ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਤੁਹਾਨੂੰ ਸਕਰੀਨ ਉੱਪਰ ਦਿਖਾਈ ਦੇ ਰਿਹਾ ਹੈ, ਅੱਜ ਆਪਾਂ ਗੱਲ ਕਰਾਂਗੇ O T R ਦੇ ਸੰਬੰਧ ਵਿੱਚ। ਇਸ ਤੋਂ ਪਹਿਲਾਂ ਮੈਂ ਇੱਕ ਵੀਡੀਓ ਬਣਾਈ ਸੀ, ਜਿਸ ਵਿੱਚ ਮੈਂ O T R ਬਾਰੇ ਦੱਸਿਆ ਸੀ ਕਿ O T R ਕਿਸ ਤਰ੍ਹਾਂ ਜਨਰੇਟ ਹੋਵੇਗਾ, ਤੇ ਅੱਜ ਆਪਾਂ ਗੱਲ ਕਰਾਂਗੇ O T R ਕਿਸ ਤਰ੍ਹਾਂ ਫਿਲ ਕਰਨਾ ਹੈ ਪੋਰਟਲ ਦੇ ਵਿੱਚ, ਤਾਂ ਕਿ ਤੁਹਾਡਾ ਸਕਾਲਰਸ਼ਿਪ ਵਿੱਚ ਕੋਈ ਵੀ ਦਿੱਕਤ ਨਾ ਆਵੇ। ਸਭ ਤੋਂ ਪਹਿਲਾਂ ਆਪਾਂ ਡਾਕਟਰ ਅੰਬੇਦਕਰ ਪੋਰਟਲ ਨੂੰ ਖੋਲ੍ਹਣਾ ਹੈ ਅਤੇ ਉਸ ਵਿੱਚ ਬੱਚੇ ਦਾ ਲੌਗਇਨ I D open ਕਰਨਾ ਹੈ। ਬੱਚੇ ਦਾ ਲੌਗਇਨ I D open ਕਰਨ ਤੋਂ ਬਾਅਦ ਤੁਸੀਂ ਬੱਚੇ ਦੀ I D ਅਤੇ then password ਅਤੇ ਇਹਦੇ ਵਿੱਚ ਕੈਪਚਾ ਦਿਖਾਈ ਦਿੱਤਾ ਹੈ, ਕੈਪਚਾ ਫਿਲ ਕਰਨਾ ਹੈ। ਕੈਪਚਾ ਫਿਲ ਕਰਨ ਤੋਂ ਬਾਅਦ ਤੁਸੀਂ ਲੌਗਇਨ 'ਤੇ ਕਲਿੱਕ ਕਰਨਾ ਹੈ, ਤਾਂ ਬੱਚੇ ਦੀ I D ਖੁੱਲ੍ਹ ਜਾਵੇਗੀ। ਜੇਕਰ ਤੁਹਾਨੂੰ ਪਾਸਵਰਡ ਨਹੀਂ ਪਤਾ, ਤਾਂ ਤੁਸੀਂ ਰਿਕਵਰ your password ਦੇ ਉੱਪਰ ਵੀ ਕਲਿੱਕ ਕਰਕੇ ਬੱਚੇ ਦਾ ਪਾਸਵਰਡ ਰਿਕਵਰ ਕਰ ਸਕਦੇ ਹੋ। ਉਸਦੀ ਬੇਸਿਕ ਡਿਟੇਲ ਭਰਨ ਤੋਂ ਬਾਅਦ ਬੱਚੇ ਦਾ ਪਾਸਵਰਡ ਰਿਕਵਰ ਹੋ ਜਾਵੇਗਾ। ਤੋ ਰਿਕਵਰ ਕਰਨ ਤੋਂ ਬਾਅਦ ਜਾਂ ਜਾਂ ਤੁਹਾਡੇ ਕੋਲ ਪਹਿਲਾਂ ਹੀ ਆਲਰੇਡੀ ਪਾਸਵਰਡ ਹੈ, ਤਾਂ I D fill ਕਰੋ, then password, ਉਸ ਤੋਂ ਬਾਅਦ ਕੈਪਚਾ ਫਿਲ ਕਰਨਾ ਹੈ। ਕੈਪਚਾ ਫਿਲ ਕਰਨ ਤੋਂ ਬਾਅਦ ਤੁਸੀਂ ਲੌਗਇਨ ਦੇ ਉੱਤੇ ਕਲਿੱਕ ਕਰਨਾ ਹੈ। ਜਦੋਂ ਤੁਸੀਂ ਲੌਗਇਨ ਦੇ ਉੱਪਰ ਕਲਿੱਕ ਕਰੋਗੇ, ਤਾਂ ਤੁਹਾਡੇ ਕੋਲੇ ਨੈਕਸਟ ਪਾਰਟ ਖੁੱਲ੍ਹ ਜਾਵੇਗਾ, ਜਿਸ ਵਿੱਚ ਤੁਹਾਨੂੰ ਇੱਕ ਇਹ ਵਾਈਟ ਸਕਰੀਨ ਦਿਖਾਈ ਦੇ ਰਹੀ ਹੈ, ਇਹ ਹਾਈਡ ਕੀਤੀ ਹੋਈ ਹੈ। ਇਸ ਤੋਂ ਨੀਚੇ ਕੁਝ ਪੁਆਇੰਟ ਨੇ, ਰੀਫਰੈਸ਼ ਫੋਟੋ, ਹੋਮ, ਇਸ ਤੋਂ ਬਾਅਦ download freeship card, print profile, download and upload undertaking, edit lock print, edit permanent detail and O T R। ਤਾਂ ਮੇਨ ਪੁਆਇੰਟ ਆਪਣਾ O T R ਹੈ, ਤਾਂ O T R ਦੇ ਉੱਪਰ ਤੁਸੀਂ ਕਲਿੱਕ ਕਰਨਾ ਹੈ। ਜੇ ਤੁਸੀਂ O T R ਦੇ ਉੱਪਰ ਕਲਿੱਕ ਕਰੋਗੇ, ਤਾਂ ਤੁਹਾਡੇ ਕੋਲੇ ਨੈਕਸਟ ਸਕਰੀਨ ਖੁੱਲ੍ਹ ਜਾਵੇਗੀ। ਇਹ ਐਰੋ ਦਾ ਮਤਲਬ ਇਹ ਹੈ ਕਿ ਇਸ ਸਾਹਮਣੇ O T R ਹੈ, O T R 'ਤੇ ਕਲਿੱਕ ਕਰੋ। O T R 'ਤੇ ਕਲਿੱਕ ਕਰਨ ਤੋਂ ਬਾਅਦ ਤੁਹਾਡੇ ਕੋਲੇ ਆ ਗਿਆ ਵਨ ਟਾਈਮ ਰਜਿਸਟ੍ਰੇਸ਼ਨ, ਇੱਕ ਵਾਈਟ ਬਾਕਸ ਹੈ। ਇਹ ਅਸੀਂ ਪਹਿਲਾਂ O T R ਭਰਿਆ ਹੋਇਆ, ਇਸ ਲਈ ਤੁਹਾਨੂੰ ਇਹ ਹਾਈਡ ਕਰਕੇ ਦਿਖਾਇਆ ਗਿਆ। ਇਸ O T R ਦੇ ਉੱਪਰ ਕਲਿੱਕ ਕਰਨ ਤੋਂ ਬਾਅਦ ਜਦੋਂ ਸੇਵ ਦੇ ਉੱਪਰ ਕਲਿੱਕ ਕਰੋਗੇ, ਤਾਂ ਨੈਕਸਟ ਸਕਰੀਨ ਆਏਗੀ O T R updated uploaded successfully। O T R upload successfully ਦਾ ਮਤਲਬ ਇਹ ਹੈ ਵੀ ਤੁਹਾਡਾ O T R ਭਰਿਆ ਜਾ ਚੁੱਕਾ ਹੈ ਅਤੇ ਤੁਹਾਡਾ ਕੰਮ ਖਤਮ ਹੋ ਚੁੱਕਾ ਹੈ। ਤਾਂ ਸਭ ਨੂੰ ਰਿਕੁਐਸਟ ਇਹ ਹੈ ਕਿ ਇਹ O T R ਭਰਨਾ ਬਹੁਤ ਹੀ ਜ਼ਰੂਰੀ ਹੈ, ਕਿਉਂਕਿ ਜੇ ਤੁਸੀਂ O T R ਨਹੀਂ ਭਰੋਗੇ ਤਾਂ ਤੁਹਾਨੂੰ ਭਵਿੱਖ ਵਿੱਚ ਸਕਾਲਰਸ਼ਿਪ ਸੰਬੰਧੀ ਦਿੱਕਤ ਆ ਸਕਦੀ ਹੈ। ਦੂਸਰੀ ਗੱਲ ਇਹ, ਜੇਕਰ ਫਿਰ ਵੀ ਕਿਸੇ ਨੂੰ ਕੋਈ ਦਿੱਕਤ ਹੈ ਤਾਂ ਕਿਰਪਾ ਕਰਕੇ ਮੈਨੂੰ ਕਮੈਂਟ ਕਰੋ, ਤਾਂ ਮੈਂ ਤੁਹਾਡਾ ਉਸ ਜੋ ਵੀ ਕੋਈ ਪ੍ਰੋਬਲਮ ਹੈ ਉਸਦਾ ਹੱਲ ਕਰਨ ਦੀ ਕੋਸ਼ਿਸ਼ ਕਰਾਂ, ਜਾਂ ਤੁਹਾਨੂੰ ਵੀਡੀਓ ਦੇ ਰੂਪ ਵਿੱਚ ਜਾਂ ਕਿ ਕੋਈ ਮੈਸੇਜ ਕਰਾਂ ਤਾਂ ਤੁਹਾਡਾ ਹੱਲ ਕਰ ਸਕਾਂ। ਧੰਨਵਾਦ। Thank you, have a nice day.